ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਪਿਆਰੇ ਵਿਦਿਆਰਥੀਓ, ਇੱਕ ਵਾਰ ਤੋਂ ਫਿਰ ਆਪ ਜੀ ਦਾ ਸਵਾਗਤ ਹੈ ਮਾਸਟਰਮਾਈਂਡ ਅਕੈਡਮੀ ਦੇ ਉੱਪਰ। ਤਾਂ ਜੋ ਕੱਲ੍ਹ ਵੀ ਇਹ ਕਲਾਸ ਪੰਜਾਬੀ ਸਾਹਿਤ ਤੇ ਜੋ ਪ੍ਰਸ਼ਨ ਉੱਤਰ ਹਨ ਪੰਜਾਬ ਜੀਕੇ ਦੇ ਨਾਲ ਰਿਲੇਟਡ, ਉਹ ਇੱਕ ਕਲਾਸ ਕੱਲ੍ਹ ਲਗਾਈ ਗਈ ਸੀ। ਅੱਜ ਆਪਾਂ ਇੱਕ ਨਵੀਂ ਸੀਰੀਜ਼ ਪੰਜਾਬ ਸਾਹਿਤ, ਥੋੜਾ ਮਿਸਟੇਕ ਹੈ ਬੱਚੇ, ਸਾਹਿਤ ਜੋ ਪ੍ਰਸ਼ਨ ਲੜੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਸਾਰੇ ਪੇਪਰਾਂ ਦੇ ਨਾਲ ਰਿਲੇਟਡ ਕੁਐਸਚਨ ਮਿਲਣਗੇ ਔਰ ਬਹੁਤ ਵਧੀਆ ਕੰਟੈਂਟ ਮਿਲੇਗਾ। ਖਾਸੋ ਖਾਸ ਈਟੀਟੀ ਕੇਡਰ ਔਰ ਮਾਸਟਰ ਕੇਡਰ ਦੇ ਲਈ ਇਹ ਕੁਐਸਚਨ ਬਹੁਤ ਹੀ ਮਹੱਤਵਪੂਰਨ ਹਨ। ਤਾਂ ਆਪਾਂ ਜਲਦੀ ਦੇ ਨਾਲ ਆਪਣੇ ਜੋ ਟੌਪਿਕ ਦੇ ਵੱਲ ਵਧਦੇ ਹੋਏ ਸ਼ੁਰੂਆਤ ਕਰਦੇ ਹਾਂ ਜੀ। ਜੋ ਸਕਰੀਨ ਦੇ ਉੱਪਰ ਬੱਚੇ ਪਹਿਲਾ ਕੁਐਸਚਨ ਹੈ, ਨਾਇਕ ਇਕਾਂਗੀ ਦਾ ਰਚਨਹਾਰਾ ਕੌਣ ਹੈ? ਨਾਇਕ ਇਕਾਂਗੀ ਦਾ ਰਚਨਹਾਰਾ ਕੌਣ ਹੈ? Ajit Kaur A option, B Satish Verma ji, C Balwant Gargi ਔਰ ਡੀ ਗੁਰਸ਼ਰਨ ਸਿੰਘ। ਤਾਂ ਬਿਲਕੁਲ ਕਰੈਕਟ ਆਨਸਰ ਹੈ ਬੱਚੇ ਗੁਰਸ਼ਰਨ ਸਿੰਘ ਸਹੀ ਉੱਤਰ ਹੈ। ਨਾਇਕ ਇਕਾਂਗੀ ਦਾ ਕਰਤਾ ਗੁਰਸ਼ਰਨ ਸਿੰਘ ਹੈ। ਠੀਕ ਹੈ ਬੱਚੇ। ਨੈਕਸਟ ਹੈ ਜੀ, ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਪਹਿਲੀ ਰਚਨਾ ਕਿਹੜੀ ਹੈ? ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਪਹਿਲੀ ਰਚਨਾ ਕਿਹੜੀ ਹੈ? ਏ ਨਵਾਂ ਜਹਾਨ, ਬੀ ਸੂਫੀਖਾਨਾ, ਸੀ ਨੂਰ ਜਹਾਂ ਬਾਦਸ਼ਾਹ ਬੇਗਮ, ਡੀ ਹੈ ਭਰਥਰੀ ਹਰੀ। ਬਿਲਕੁਲ ਸਹੀ ਉੱਤਰ ਹੈ ਬੱਚੇ ਭਰਥਰੀ ਹਰੀ। ਔਰ ਨਾਲ ਇਹਨਾਂ ਜੋ ਕਿੱਸੇ ਸੀ ਛੋਟੇ ਛੋਟੇ ਨਲ ਦਮਯੰਤੀ, ਇਹ ਪਹਿਲਾਂ ਲਿਖੇ ਸੀਗੇ। ਠੀਕ ਹੈ ਬੱਚੇ। ਉਸ ਤੋਂ ਬਾਅਦ ਇਹਨਾਂ ਨੇ ਕਵਿਤਾ ਲਿਖਣੀ ਸ਼ੁਰੂ ਕੀਤੀ ਸੀਗੀ। ਨੈਕਸਟ ਕੁਐਸਚਨ ਹੈ ਬੱਚੇ ਆਪਣਾ, ਪੰਜਾਬੀ ਸ਼ਾਇਰਾਂ ਦਾ ਤਜ਼ਕਰਾ। ਪੰਜਾਬੀ ਸ਼ਾਇਰਾਂ ਦਾ ਤਜ਼ਕਰਾ ਕਿਸ ਦੁਆਰਾ ਲਿਖੀ ਗਈ ਪੁਸਤਕ ਹੈ? ਇਹ ਹੈ ਜੀ ਗੁਰਦੇਵ ਸਿੰਘ, ਬੀ ਲਾਜਵੰਤੀ ਰਾਮਾਕ੍ਰਿਸ਼ਨਾ, ਸੀ ਬਿਕਰਮ ਸਿੰਘ ਘੁੰਮਣ ਔਰ ਡੀ ਮੌਲਾ ਬਖਸ਼ ਕੁਸ਼ਤਾ। ਹਾਂਜੀ ਬੱਚੇ, ਇਸ ਦਾ ਬਿਲਕੁਲ ਸਹੀ ਉੱਤਰ ਹੈ ਜੀ ਮੌਲਾ ਬਖਸ਼ ਕੁਸ਼ਤਾ ਦੇ ਦੁਆਰਾ ਇਹ ਲਿਖੀ ਗਈ ਹੈ ਪੰਜਾਬੀ ਸ਼ਾਇਰਾਂ ਦਾ ਤਜ਼ਕਰਾ। ਔਰ ਇਹੀ ਇੱਕ ਮੌਲਾ ਬਖਸ਼ ਕੁਸ਼ਤਾ ਜੀ ਔਰ ਨਾਲ ਬਾਬਾ ਬੁੱਧ ਸਿੰਘ ਜੀ ਹਨ। ਬਾਬਾ ਬੁੱਧ ਸਿੰਘ ਜੋ ਪੰਜਾਬੀ ਸਾਹਿਤ ਦੇ ਮੁੱਢਲੇ ਇਤਿਹਾਸਕਾਰਾਂ ਵਜੋਂ ਜਾਣੇ ਜਾਂਦੇ ਹਨ, ਸਾਹਿਤਕਾਰਾਂ ਵਜੋਂ ਜਾਣੇ ਜਾਂਦੇ ਹਨ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੀ ਸ਼ੁਰੂਆਤ ਕੀਤੀ ਸੀ, ਦੇ ਬਾਰੇ ਖੋਜ ਕੀਤੀ ਸੀ, ਜਾਂ ਇਸ ਨੂੰ ਇੱਕ ਲੈਵਲ ਤੇ ਪੇਸ਼ ਕੀਤਾ ਸੀ ਕਿ ਇਸ ਤਰ੍ਹਾਂ ਦਾ ਸਾਹਿਤ ਜਾਂ ਇਸ ਤਰ੍ਹਾਂ ਦਾ ਵੀ ਇੱਕ ਲਿਖਣ ਵਾਲਾ ਜੋ ਸੱਭਿਆਚਾਰ ਦੇ ਰਿਗਾਰਡਿੰਗ ਹੋਣਾ ਚਾਹੀਦਾ ਹੈ। ਵੈਸੇ ਇਹਨਾਂ ਨੇ ਕੋਈ ਉਸ ਤਰ੍ਹਾਂ ਨਹੀਂ ਸੀ, ਕੋਈ ਡਿਗਰੀ ਨਹੀਂ ਸੀ, ਸ਼ੌਂਕੀਆ ਤੌਰ ਤੇ ਲਿਖਦੇ ਸੀ। ਨੈਕਸਟ ਕੁਐਸਚਨ ਹੈ ਬੱਚੇ ਆਪਣਾ, ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਸ ਕਿਸ ਨੇ ਕਿਹਾ ਹੈ? ਨੈਕਸਟ ਕੁਐਸਚਨ ਬੱਚੇ, ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਸ ਕਿਸ ਨੇ ਕਿਹਾ ਹੈ? ਏ ਹਾਫਿਜ਼ ਬਰਖੁਰਦਾਰ, ਬੀ ਅਹਿਮਦ ਯਾਰ, ਸੀ ਮੀਆਂ ਮੁਹੰਮਦ ਬਖਸ਼ ਔਰ ਡੀ ਰੁਕਨ ਉਦ ਦੀਨ ਲਾਹੌਰੀ ਨੇ। ਹਾਂਜੀ ਬੱਚੇ, ਕਰੈਕਟ ਆਨਸਰ ਹੈ ਬੱਚੇ ਅਹਿਮਦ ਯਾਰ। ਠੀਕ ਹੈ ਜੀ, ਅਹਿਮਦ ਯਾਰ ਇਸ ਕੁਐਸਚਨ ਦਾ ਸਹੀ ਉੱਤਰ ਹੈ। ਨੈਕਸਟ ਕੁਐਸਚਨ ਹੈ ਬੱਚੇ, ਭਾਈ ਵੀਰ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ? ਭਾਈ ਵੀਰ ਸਿੰਘ ਜੀ ਦੇ ਪਿਤਾ ਦਾ ਕੀ ਨਾਮ ਸੀ? ਏ ਆਪਸ਼ਨ ਹੈ ਚਰਨਜੀਤ ਸਿੰਘ, ਬੀ ਚੰਨਣ ਸਿੰਘ, ਸੀ ਚਰਨ ਸਿੰਘ ਸ਼ਹੀਦ ਔਰ ਡੀ ਚਰਨ ਸਿੰਘ। ਹਾਂਜੀ ਬੱਚੇ, ਲਗਭਗ ਲਗਭਗ ਆਪਸ਼ਨਾਂ ਸਾਰੀਆਂ ਮਿਲਦੀਆਂ ਜੁਲਦੀਆਂ ਹਨ। ਆ ਦੇਖੋ, ਚਰਨ, ਚਰਨ, ਚਰਨ ਔਰ ਚਰਨ, ਇਸ ਤਰ੍ਹਾਂ ਦੇ ਕ੍ਰਿਟੀਕਲ ਕੁਐਸਚਨ ਦੀ ਸਿਚੁਏਸ਼ਨ ਬਣਾ ਦਿੰਦਾ ਹੈ ਐਗਜ਼ਾਮੀਨਰ ਜਦੋਂ ਆਪਣੇ ਨਾਲ ਖੇਡਦਾ ਹੈ ਕਿ ਤਿੰਨਾਂ ਆਪਸ਼ਨਾਂ ਦੇ ਵਿੱਚ ਇੱਕੋ ਹੀ ਨਾਮ ਰੱਖ ਕੇ ਸਿੰਘ ਸ਼ਹੀਦ ਜਾਂ ਕੱਲਾ ਸਿੰਘ ਜਾਂ ਜੀਤ ਲਾ ਕੇ ਆਪਾਂ ਨੂੰ ਥੋੜਾ ਕਨਫਿਊਜ਼ਨ ਦੇ ਵਿੱਚ ਕਰਦਾ ਹੈ। ਪਰ ਇਸ ਦਾ ਸਹੀ ਉੱਤਰ ਹੈ ਬਿਲਕੁਲ ਸਿੰਪਲ ਜੋ ਨਾਮ ਹੈ ਚਰਨ ਸਿੰਘ ਔਰ ਇਹਨਾਂ ਦੀ ਮਾਤਾ ਜੀ ਦਾ ਨਾਮ ਸੀਗਾ ਚਤਰ ਕੌਰ, ਚਤਰ ਕੌਰ ਔਰ ਉੱਤਮ ਕੌਰ। ਇਹ ਦੋ ਨਾਮ ਮਿਲਦੇ ਹਨ ਬੱਚੇ ਪੇਪਰ ਦੇ ਵਿੱਚ ਆਪਸ਼ਨ ਦੇ ਰਿਗਾਰਡਿੰਗ। ਤੁਸੀਂ ਇਹ ਮਾਤਾ ਜੀ ਵਾਲਾ ਕੁਐਸਚਨ ਬਣਦਾ ਨਹੀਂ, ਪਰ ਹੋ ਸਕਦਾ ਹੈ ਐਗਜ਼ਾਮੀਨਰ ਦੇ ਮਾਈਂਡ ਦਾ ਮਾਈਂਡ ਸੈਟ ਕਿਆ ਹੈ, ਆਪਾਂ ਨੂੰ ਉਸ ਦੇ ਬਾਰੇ ਨਹੀਂ ਪਤਾ। ਤਾਂ ਦੋ ਨਾਮਾਂ ਦੇ ਵਿੱਚੋਂ ਜੋ ਵੀ ਆਪਸ਼ਨ ਹੋਏਗੀ ਉਸ ਦੇ ਵੱਲ ਤੁਸੀਂ ਜਾ ਸਕਦੇ ਹੋ, ਇਹ ਧਿਆਨ ਰੱਖਣਾ ਹੈ ਬੱਚੇ। ਨੈਕਸਟ ਕੁਐਸਚਨ ਹੈ ਬੱਚੇ, ਕਿਹੜੇ ਪੰਜਾਬੀ ਸਾਹਿਤਕਾਰ ਨੂੰ ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ ਹੈ? ਹਾਂਜੀ ਬੱਚੇ, ਕਿਹੜੇ ਪੰਜਾਬੀ ਸਾਹਿਤਕਾਰ ਨੂੰ ਸ਼ਬਦਾਂ ਦਾ ਵਣਜਾਰਾ ਕਿਹਾ ਜਾਂਦਾ ਹੈ? A Narinder Kapoor, B principal Teja Singh, C Giani Gurditt Singh, D Harpal Singh Pannu. ਹਾਂਜੀ ਬੱਚੇ, ਕਰੈਕਟ ਆਨਸਰ ਹੈ ਜੀ ਨਰਿੰਦਰ ਕਪੂਰ। ਵਣਜਾਰਾਂ ਦਾ, ਸ਼ਬਦਾਂ ਦਾ ਵਣਜਾਰਾ ਨਰਿੰਦਰ ਕਪੂਰ ਜੀ। ਠੀਕ ਹੈ ਬੱਚੇ, ਨੈਕਸਟ ਕੁਐਸਚਨ ਹੈ ਜੀ, ਲੰਮੀਆਂ ਵਾਟਾਂ ਅਤੇ ਸਰਗੀ ਵੇਲਾ ਕਿਸ ਦੀਆਂ ਪ੍ਰਸਿੱਧ ਰਚਨਾਵਾਂ ਹਨ? ਅੰਮ੍ਰਿਤਾ ਪ੍ਰੀਤਮ ਜੀ ਏ ਆਪਸ਼ਨ ਹੈ, ਬੀ ਗੁਰਬਖਸ਼ ਸਿੰਘ ਪ੍ਰੀਤਲੜੀ ਜੀ, ਸੀ ਸ਼ਿਵ ਕੁਮਾਰ ਬਟਾਲਵੀ ਔਰ ਡੀ ਪ੍ਰੋਫੈਸਰ ਮੋਹਨ ਸਿੰਘ। ਠੀਕ ਹੈ ਜੀ, ਤਾਂ ਬਿਲਕੁਲ ਸਹੀ ਉੱਤਰ ਹੈ ਜੀ ਅੰਮ੍ਰਿਤਾ ਪ੍ਰੀਤਮ ਜੀ। ਲੰਮੀਆਂ ਵਾਟਾਂ ਦੇਸ਼ ਵੰਡ ਦੇ ਨਾਲ ਸੰਬੰਧਿਤ ਹੈ ਬੱਚੇ, ਦੇਸ਼ ਵੰਡ ਦੇ ਨਾਲ ਸੰਬੰਧਿਤ ਕਾਵਿ ਸੰਗ੍ਰਹਿ ਹੈ ਔਰ ਸਰਗੀ ਵੇਲਾ ਯਾਨੀ ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਉਦਮ ਕਰਨਾ, ਇਸ ਦਾ ਜੋ ਸ਼ਾਬਦਿਕ ਅਰਥ ਬਣਦਾ ਹੈ, ਅੰਮ੍ਰਿਤ ਵੇਲੇ ਉੱਠਣਾ, ਉਦਮ ਕਰਨਾ, ਇਸ ਦਾ ਅਰਥ ਹੈ ਜੀ। ਨੈਕਸਟ ਹੈ ਬੱਚੇ, ਹੇਠ ਲਿਖੀਆਂ ਰਚਨਾਵਾਂ ਵਿੱਚੋਂ ਕਿਹੜੀ ਰਚਨਾ ਸੁਜਾਨ ਸਿੰਘ ਦੁਆਰਾ ਲਿਖੀ ਗਈ ਹੈ? ਕਿਹੜੀ ਰਚਨਾ, ਯਾਨੀ ਕਹਾਣੀ ਸੰਗ੍ਰਹਿ ਹਨ, ਕਿਹੜੀ ਰਚਨਾ ਸੁਜਾਨ ਸਿੰਘ ਦੁਆਰਾ ਲਿਖੀ ਗਈ ਹੈ? ਏ ਕਲਗੀ ਦੀਆਂ ਅਣੀਆਂ, ਬੀ ਨਰਕਾਂ ਦੇ ਦੇਵਤੇ, ਸੀ ਸਭ ਰੰਗ ਔਰ ਡੀ ਉਪਰੋਕਤ ਸਾਰੀਆਂ। ਹਾਂਜੀ ਬੱਚੇ, ਤਾਂ ਕਰੈਕਟ ਆਨਸਰ ਹੈ ਬੱਚੇ ਡੀ ਆਪਸ਼ਨ ਬਿਲਕੁਲ ਸਹੀ ਹੈ, ਉਪਰੋਕਤ ਸਾਰੀਆਂ। ਇਹ ਧਾਰਮਿਕ ਰਚਨਾ ਹੈ ਕਲਗੀ ਦੀਆਂ ਅਣੀਆਂ, ਨਾਮ ਤੋਂ ਹੀ ਪਤਾ ਲੱਗਦਾ ਹੈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਲਿਖੀ ਹੋਈ ਹੈ। ਨਰਕਾਂ ਦੇ ਦੇਵਤੇ ਇਹ ਪ੍ਰਗਤੀਵਾਦੀ ਸੁਭਾਅ ਦੀ ਕਵਿਤਾ ਹੈ, ਯਾਨੀ ਮਾਰਕਸਵਾਦ ਦੇ ਨਾਲ ਰਿਲੇਟਡ ਹੈ। ਇਹ ਵੀ ਪ੍ਰਗਤੀਵਾਦੀ ਸੁਭਾਅ ਦੀ ਕਵਿਤਾ ਹੈ। 11 ਕਹਾਣੀਆਂ ਕੁਲਫੀ ਬਾਗਾਂ ਦਾ ਰਾਖਾ ਇਸ ਦੇ ਵਿੱਚ ਹਨ, ਸਭ ਰੰਗ ਦੇ ਵਿੱਚ। ਠੀਕ ਹੈ ਬੱਚੇ, ਨੈਕਸਟ ਹੈ ਜੀ, ਲੋਹੇ ਦੇ ਹੱਥ ਅਤੇ ਭੱਜੀਆਂ ਬਾਹੀਂ ਕਿਸ ਦੀਆਂ ਰਚਨਾਵਾਂ ਹਨ? ਲੋਹੇ ਦੇ ਹੱਥ ਅਤੇ ਭੱਜੀਆਂ ਬਾਹੀਂ ਕਿਸ ਦੀਆਂ ਰਚਨਾਵਾਂ ਹਨ? ਠੀਕ ਹੈ ਬੱਚੇ, ਇਹ ਹੈ ਜੀ ਕੁਲਵੰਤ ਸਿੰਘ ਵਿਰਕ, ਬੀ ਮੋਹਨ ਭੰਡਾਰੀ, ਸੀ ਸੰਤੋਖ ਸਿੰਘ ਧੀਰ ਔਰ ਡੀ ਵਰਿਆਮ ਸਿੰਘ ਸੰਧੂ। ਬਿਲਕੁਲ ਸਹੀ ਉੱਤਰ ਹੈ ਬੱਚੇ, ਕਰੈਕਟ ਆਨਸਰ ਹੈ ਵਰਿਆਮ ਸਿੰਘ ਸੰਧੂ। ਠੀਕ ਹੈ ਬੱਚੇ, ਲਾਸਟ ਕੁਐਸਚਨ ਅੱਜ ਦਾ, ਪੰਜਾਬੀ ਸਾਹਿਤ ਦਾ ਕਿਹੜਾ ਸਾਹਿਤਕਾਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਜੁਆਇੰਟ ਡਾਇਰੈਕਟਰ ਵਜੋਂ ਸੇਵਾ ਨਿਭਾਈ ਸੀ? ਕਿਹੜੇ ਸਾਹਿਤਕਾਰ ਨੇ PAU Punjab agriculture university Ludhiana ਦੇ ਜੁਆਇੰਟ ਡਾਇਰੈਕਟਰ ਵਜੋਂ ਸੇਵਾ ਨਿਭਾਈ ਸੀ? ਇਹ ਹੈ ਜੀ ਗੁਰਮੁਖ ਸਿੰਘ ਮੁਸਾਫਰ, ਬੀ ਚਰਨ ਸਿੰਘ ਸ਼ਹੀਦ, ਸੀ ਕੁਲਵੰਤ ਸਿੰਘ ਵਿਰਕ ਔਰ ਡੀ ਗੁਲਜ਼ਾਰ ਸਿੰਘ। ਹਾਂਜੀ ਬੱਚੇ, ਤਾਂ ਬਿਲਕੁਲ ਕਰੈਕਟ ਆਨਸਰ ਹੈ ਜੀ ਕੁਲਵੰਤ ਸਿੰਘ ਵਿਰਕ। 1970 ਤੋਂ 1982, ਹਾਂ 1983 ਤੱਕ ਇਹ ਜੋ ਸੇਵਾ ਇਹਨਾਂ ਦੁਆਰਾ ਨਿਭਾਈ ਗਈ ਸੀ। ਤਾਂ ਇਹ ਸੀ ਬੱਚੇ ਆਪਣੀ ਅੱਜ ਦੀ ਕਲਾਸ। ਇਹ ਆਪਣੀ ਪਹਿਲੀ ਕਲਾਸ ਸੀ ਸਾਹਿਤ ਪ੍ਰਸ਼ਨ ਲੜੀ ਦੀ, ਜੋ ਸ਼ੁਰੂ ਹੋ ਚੁੱਕੀ ਹੈ। ਨਿਰੰਤਰ ਕਲਾਸਾਂ, ਨਿਰੰਤਰ ਇਸ ਤਰ੍ਹਾਂ ਦਾ ਵਧੀਆ ਵਧੀਆ ਕੰਟੈਂਟ ਆਪ ਜੀ ਦੇ ਲਈ ਲੈ ਕੇ ਆਉਂਦੇ ਰਵਾਂਗੇ ਰੋਜ਼ਾਨਾ ਇੱਕ ਵੀਡੀਓ, ਔਰ ਵੀਡੀਓ ਦੇ ਵਿੱਚ ਜੋ ਤੁਹਾਨੂੰ ਕੁਝ ਕਰਾਇਆ ਗਿਆ ਹੈ ਜਾਂ ਜੋ ਕੁਝ ਕੁਐਸਚਨ ਮਿਲੇ ਹਨ, ਉਸ ਦੇ ਬਾਰੇ ਤੁਸੀਂ ਆਪਣੇ ਵਿਚਾਰ, ਸੁਝਾਅ, ਜੋ ਕਮੀਆਂ ਪੇਸ਼ੀਆਂ ਹਨ, ਜ਼ਰੂਰ ਪੇਸ਼ ਕਰਨੇ ਹਨ ਜੀ। ਤਾਂ ਇਹ ਸੀ ਬੱਚੇ ਅੱਜ ਦੀ ਕਲਾਸ। ਧੰਨਵਾਦ ਜੀ।